ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ? ਆਹ ਦੇਖੋ, ਇਹਦੇ ਨਾ ਉਹਦਾ ਮੂੰਹ ਬਹੁਤ ਚੌੜਾ ਵਾ ਫੀਡਰ ਦਾ, ਆਪਣੇ ਮੱਕੀ ਵਾਲੇ ਕਟਰ ਦਾ। ਆਹ ਪਲੇਟਾਂ ਇਹ ਨਾਲ ਅਟੈਚ ਹੁੰਦੀਆਂ ਨੇ। ਆਹ ਪਲੇਟ ਹੋ ਗਈ, ਆਹ ਪੁਲੀ ਆ ਲੱਗ ਗਈ ਇੱਥੇ ਇੱਕ ਐਕਸਟਰਾ, ਤੇ ਆਹ ਉਹਦੇ ਕਟਰ ਨੂੰ ਲੌਕ ਲੱਗ ਗਿਆ ਇੱਥੇ। ਤੇ ਸਾਰਾ ਕੁਝ ਕਿੱਟ ਦੇ ਵਿੱਚ ਸਮਾਨ ਆਉਂਦਾ ਵਾ। ਦੇਖ ਲਓ, ਆਹ ਦੇ ਆਹ ਲੌਕ ਆ, ਆਹ ਹੈਂਡਲ ਆ, ਇਹਨੂੰ ਇੱਥੋਂ ਲੱਗਣਾ ਲੌਕ। ਇਹਦੇ ਦੋਨੇ ਪਾਸੇ ਨੂੰ ਪੁਲੀਆਂ ਚੱਲ ਜਾਂਦੀਆਂ ਨੇ, ਚਾਹੇ ਇੱਧਰ ਨੂੰ ਕ੍ਰਾਸ ਪਾ ਲਓ ਤੇ ਚਾਹੇ ਪਾ ਲਓ ਇੱਧਰ ਨੂੰ। ਆਹ ਪੁਲੀ ਤੋਂ ਇਹਦਾ ਜੜੁੱਤ ਬੈਲਟ ਆ, ਉਹ ਚੱਲ ਜਾਣੀ ਆ ਤੇ ਇੱਥੇ ਉਹਨੂੰ ਪੈ ਜਾਣਾ ਕ੍ਰਾਸ, ਉਹਨੂੰ ਵਰਕ ਦੇਣ ਨੂੰ ਇਹ ਕ੍ਰਾਸ ਪੈਂਦਾ ਵਾ। ਇਹ ਮੱਕੀ ਵਾਲੇ ਕਟਰ ਦਾ, ਉਹਦਾ ਮੱਕੀ ਵਾਲੇ ਕਟਰ ਦਾ ਮੂੰਹ ਬਹੁਤ ਚੌੜਾ ਨਾ, ਮੂੰਹ ਚੌੜਾ ਹੋਣ ਦੇ ਨਾਲ ਆਹ ਪਲੇਟਾਂ ਦੀ ਅਟੈਚਮੈਂਟ ਆ। ਫਿਰ ਆਹ ਦੇਖੋ ਹੁਣ ਮੂਹਰੋਂ ਫੀਡਰ ਕਿੰਨਾ ਚੌੜਾ ਬਣ ਗਿਆ, ਦੇਖ ਲਓ, ਇੰਨਾ ਚੌੜਾ ਬਣ ਗਿਆ ਫੀਡਰ। ਤੇ ਹੁਣ ਕਟਰ ਪੈ ਜਾਣਾ, ਬਸ ਇੰਨਾ ਕੁ ਕੰਮ। ਜਿੱਦਾਂ ਜਿੱਦਾਂ ਹੁਣ ਕਟਰ ਨੂੰ ਖੋਲੂੰਗਾ ਨਾ, ਦਿਖਾਊਂਗਾ ਵੀਰੇ ਤੁਹਾਨੂੰ ਸਾਰਾ, ਦੇਖਿਓ ਵੀ ਕਿੱਦਾਂ ਕਿੱਦਾਂ ਫਿੱਟ ਹੁੰਦਾ। ਤੇ ਆਪਾਂ ਤਾਂ ਜਾਣਾ ਅੱਜ ਜਲੰਧਰ ਪਹਿਲਾਂ, ਜਾਨੂੰ ਇਹ ਬਾਈ ਹੋਣੀ ਖੋਲ੍ਹਣਗੇ। ਜਲੰਧਰੋਂ ਲਿਆਉਣੇ ਆ ਸਮਾਨ ਇਹਨਾਂ ਦਾ, ਮੁਗਲੈਲ ਲਿਆਉਣਾ, ਸਰਵਿਸਾਂ ਦੋਨਾਂ ਦੀਆਂ, ਤੇ ਦੂਜਾ ਸਮਾਨ ਆ ਆਪਣਾ ਗੇਅਰ ਗੂਅਰ ਆਇਲ ਸਾਰੇ ਚੇਂਜ ਕਰਨੇ ਆ, ਡਿਕਸਨਾਂ ਦਾ ਤੇਲ ਸਾਰਾ ਚੇਂਜ ਕਰਨਾ। ਉਹ ਵੀ ਘੰਟਿਆਂ ਪ੍ਰਤੀ ਆਪਾਂ ਕਰਦੇ ਆ, ਜਿਵੇਂ ਜਿਵੇਂ ਟਰੈਕਟਰਾਂ ਦਾ ਕਰਦੇ ਆ ਨਾ, ਉਹ ਸਿਸਟਮ ਹੀ ਰੱਖਿਆ ਹੋਇਆ ਆਪਣਾ ਕੰਬਾਈਨ ਦਾ ਵੀ ਇੰਨੇ ਘੰਟੇ ਤੇ ਚੇਂਜ ਕਰਨਾ ਹੀ ਕਰਨਾ। ਆਪਾਂ ਚੱਲੇ ਸੀ ਜਲੰਧਰ ਨੂੰ ਤੇ ਆ ਆਪਣੀ ਮਸ਼ੀਨ ਖੜੀ ਆ, ਇੱਥੇ ਰਹਿੰਦੇ ਆ 5 ਕਿੱਲੇ ਜਿਹੜੇ ਅਖੀਰਲੇ ਵੱਢਣੇ ਆ, ਆਹ ਖੜੇ ਆ ਮੈਨੂੰ, ਆਹ ਵਾ 5 ਕੁ ਕਿੱਲੇ ਵੱਢਣੇ ਆ ਜਿਹੜੇ। ਆਹੋ, ਆਹੀ ਆ ਮੈਨੂੰ ਲੱਗਦਾ। ਆਹ ਵਾਲੇ, ਆਹ ਵੱਢਣੇ ਆ। ਲਓ ਜੀ, ਤਿੰਨ ਬਾਲ, ਚਾਰ ਬਾਲਟੀਆਂ ਲੈ ਲਈਆਂ ਆਪਾਂ, ਦੋ ਇੰਜਨ ਆਇਲ, ਦੋ ਗੇਅਰ ਆਇਲ। ਗੇਅਰ ਆਇਲ ਦੀ ਇੱਕ ਹੋਰ ਲੈਣੀ ਆ, 52 ਲੀਟਰ ਪੈਣਾ ਦੋਨਾਂ 'ਚ ਗੇਅਰ ਆਇਲ। ਇਧਰੋਂ ਜਲੰਧਰ ਕੰਨੀਓਂ ਬਹੁਤ ਜ਼ਿਆਦਾ ਕੰਬਾਈਨਾਂ ਵਾਪਸ ਆ ਰਹੀਆਂ। ਮੈਨੂੰ ਲੱਗਦਾ ਇਹ ਜੰਮੂ ਤੋਂ ਸ਼ਾਇਦ ਆਉਂਦੀਆਂ ਹੋਣਗੀਆਂ ਵਾਪਸ, ਮੇਰੇ ਖਿਆਲ 'ਚ ਤਾਂ ਉਧਰ ਹੀ ਸੀਗਾ ਨਾ ਸੀਜ਼ਨ ਮੈਨੂੰ ਲੱਗਦਾ। ਬਹੁਤ ਜ਼ਿਆਦਾ ਕੰਬਾਈਨ ਆ, ਨਵੀਂ ਕੰਬਾਈਨ ਬਹੁਤ ਜ਼ਿਆਦਾ ਆ। ਚਲੋ ਇਹ ਤਾਂ ਪੁਰਾਣੀ ਆ, ਮੈਂ ਉੱਥੇ ਸ਼ਹਿਰ ਦੇ ਵਿੱਚ ਬਾਹਲੀ ਵੀਡੀਓ ਮੈਂ ਬਣਾਈ ਨਹੀਂ ਤਾਂ ਕਰਕੇ ਕਿ ਨਵੀਂ ਕੰਬਾਈਨ ਬਹੁਤ ਜ਼ਿਆਦਾ ਦਿਖੀ ਆ, ਹਨਾ, ਤੇ ਬਹੁਤ ਜ਼ਿਆਦਾ ਸੀਗੀ ਨਵੀਂ ਕੰਬਾਈਨ। ਕੰਬਾਈਨ ਸਵੇਰੇ ਜਦੋਂ ਮੈਂ ਆਇਆ ਸੀਗਾ, ਬਹੁਤ ਕੰਬਾਈਨ ਵਾਪਸ ਆ ਰਹੀ ਸੀ ਇੱਧਰ ਨੂੰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਾਨੀ ਕਿ ਕੰਬਾਈਨ ਆਉਂਦੀ ਆ ਨਾ ਇੱਧਰੋਂ, ਮੈਨੂੰ ਲੱਗਦਾ ਜੰਮੂ ਕੰਨੀ ਆਉਂਦੀਆਂ ਹੋਣੀਆਂ। ਤੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀਰੇ ਸਾਰੇ ਵੀਰਾਂ ਨੂੰ, ਹਨਾ, ਕਿ ਬਹੁਤ ਵੀਰ ਆ ਵੀ ਜਿਹੜੇ ਇਹ ਗੱਲ ਕਹਿੰਦੇ ਆ ਕਿ ਆਧਾਰ ਕਾਰਡ ਤੇ ਲਈ ਆ ਕੰਬਾਈਨ, ਹਨਾ, ਤਾਂ ਬਾਹਲੀਆਂ ਹੋ ਗਈਆਂ। ਵੀਰੇ ਚਲੋ ਇਹ ਗੱਲ ਆਪਾਂ ਨੂੰ ਕਹਿਣੀ ਤਾਂ ਨਹੀਂ ਚਾਹੀਦੀ, ਕਿਉਂਕਿ ਲੋਨ ਲੈਣ ਲਈ ਸਾਰਿਆਂ ਨੂੰ ਆਧਾਰ ਕਾਰਡ ਦੇਣਾ ਪੈਂਦਾ, ਚਾਹੇ ਜਿਹੜਾ ਮਰਜ਼ੀ ਬੰਦਾ ਵਾ। ਤੇ ਆਧਾਰ ਕਾਰਡ ਵਾਲਾ ਲੋਨ ਉਹਨੂੰ ਕਹਿ ਦਿੰਦੇ ਆ ਵੀ ਜਿਹੜੇ ਆਹ ਵਿਆਜ ਘੱਟ ਕਰਿਆ, ਹਨਾ। ਵੀਰੇ ਉਹ ਤਾਂ ਦੇਖੋ ਸਰਕਾਰ ਨੇ ਸਹੂਲਤ ਦਿੱਤੀ, ਜਿਹੜੇ ਵਿਚਾਰਿਆਂ ਦਾ ਸੁਪਨਾ ਸੀਗਾ ਵੀ ਆਪਾਂ ਮਸ਼ੀਨ ਨਹੀਂ ਲੈ ਸਕਦੇ, ਉਹਨਾਂ ਨੇ ਵੀ ਲੈ ਕੇ ਵੀਰੇ ਦੇਖੋ ਕੰਮ ਤਾਂ ਯਾਰ ਹਰੇਕ ਨੇ ਕਰਨਾ, ਹਨਾ। ਕਿ ਆਪਾਂ ਬਹੁਤ ਵੀਰ ਮੈਂ ਦੇਖਿਆ ਵੀਡੀਓ ਦੇਖ ਕੇ ਵੀ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਨੇ ਆਹ ਕਰਤਾ, ਉਹ ਕਰਤਾ, ਫਲਾਨਾ ਆਧਾਰ। ਯਾਰ ਤੁਸੀਂ ਵੀ ਤਾਂ ਕੰਬਾਈਨ ਲਈ ਬੈਠੇ ਹੋ, ਤੁਹਾਡੇ ਕੋਲ ਵੀ ਤਾਂ ਨਵੀਂ ਆ, ਤੁਸੀਂ ਵੀ ਇਕੱਲੀ ਲੈ ਸਕਦੇ ਹੋ। ਠੀਕ ਆ ਉਹਨਾਂ ਨੇ ਲੈ ਲਈ, ਠੀਕ ਆ ਨਹੀਂ ਚੱਲੀ ਤਾਂ ਵੇਚ ਦੇਣਗੇ, ਕੋਈ ਗੱਲ ਨਹੀਂ। ਤੇ ਪਰ ਹੱਕ ਤਾਂ ਵੀਰੇ ਸਾਰਿਆਂ ਦਾ ਵਾ ਨਾ, ਇਉਂ ਤਾਂ ਨਹੀਂ ਨਾ ਆਪਾਂ ਕਹਿ ਸਕਦੇ ਨਹੀਂ ਵੀ ਕੰਬਾਈਨਾਂ ਲੈਣਾ ਤਾਂ ਸਿਰਫ ਇੱਕ ਬਸ ਥੋੜ੍ਹੇ ਜਿਹੇ ਬੰਦਿਆਂ ਦਾ ਹੀ ਹੈਗਾ। ਹਾਂ ਠੀਕ ਆ, ਇੱਕ ਗੱਲ ਤਾਂ ਹੈਗੀ ਆ ਕਿ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਕਿ ਹੁਣ ਆਪਣੇ ਕੋਲੇ ਸੀਜ਼ਨ ਹੈ ਨਹੀਂ ਗੇ, ਸੀਜ਼ਨ ਐਉਂ ਹੈ ਨਹੀਂ, ਕਿਉਂਕਿ ਹੁਣ ਤੁਸੀਂ ਆਪਣੇ ਆਪ ਲਾ ਲਓ ਕਿ ਪੰਜਾਬ ਤਾਂ ਉੱਡਾ ਕੀ ਆ, ਹਨਾ। ਮੈਂ ਹੁਣ ਸਾਡੇ ਸ਼ਹਿਰ ਲੁਧਿਆਣੇ ਦੀ ਗੱਲ ਹੀ ਲਾ ਲੈਂਦਾ, ਹਨਾ। ਲੁਧਿਆਣਾ ਤਾਂ ਉੱਡਾ ਹੀ ਆ, ਜ਼ਮੀਨ ਦਾ ਰਕਬਾ ਤਾਂ ਜਮਾਂ ਨਹੀਂ ਵਧਿਆ, ਉਹ ਤਾਂ ਸੇਮ ਹੀ ਆ, ਪਰ ਜ਼ਮੀਨ ਘੱਟ ਜ਼ਰੂਰ ਗਈ, ਹਨਾ। ਕਿੰਨੀਆਂ ਕਲੋਨੀਆਂ ਦੇ ਵਿੱਚ ਆ ਗਈਆਂ, ਕਿਵੇਂ ਸੜਕਾਂ ਨਿਕਲ ਗਈਆਂ ਤੇ ਕਿਵੇਂ ਘਰ ਪੈ ਗਏ, ਘਰ ਪੈ ਗਏ ਲੋਕਾਂ ਦੇ, ਹਨਾ। ਤੇ ਉਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਆਪਣੇ ਸਾਰੇ ਵੀਰਾਂ ਨੂੰ ਕਿ ਯਾਰ ਵੀ ਕੰਬਾਈਨ ਚੱਲਣ ਨੂੰ ਜਗ੍ਹਾ ਤਾਂ ਹੈ ਨਹੀਂ ਵੀ ਚੱਲਣੀ ਕਿੱਥੇ ਆ, ਹਨਾ, ਤੇ ਵੀ ਹੋਰ ਕੋਈ ਕੰਮ ਕਰੀਏ। ਪਰ ਆਪਾਂ ਇਹ ਗੱਲ ਕਹਿ ਕੇ ਯਾਰ ਅਗਲੇ ਦਾ, ਜਿਨ੍ਹਾਂ ਨੇ ਲਈਆਂ ਨੇ ਵੀਰਾਂ ਨੇ, ਵੀ ਉਹ ਤੇ ਅਗਲੇ ਦਾ ਦੁੱਖ ਕਰਦੇ ਆ ਕਿ ਹਾਂ ਭਾਈ ਆਧਾਰ ਕਾਰਡ ਤੇ ਮਸ਼ੀਨ ਲੈ ਲਈ। ਯਾਰ ਜੇ ਠੀਕ ਆ ਉਹਨਾਂ ਦੀ ਹਿੰਮਤ ਸੀਗੀ ਤਾਂ ਉਹਨਾਂ ਨੇ ਲੈ ਲਈ ਮਸ਼ੀਨ, ਹਨਾ, ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਲੈ ਲਈ, ਹਨਾ। ਪਰ ਇਸ ਚੀਜ਼ ਤੇ ਨਾ ਕਿਹਾ ਕਰੋ, ਇੱਦਾਂ ਨਹੀਂ ਕਹਿਣਾ ਚਾਹੀਦਾ ਆਪਾਂ ਨੂੰ ਕਿਸੇ ਨੂੰ ਵੀ। ਉਹਨਾਂ ਨੇ ਵੀ ਯਾਰ ਆਪਦੇ ਕੰਮ ਸ਼ੁਰੂ ਕਰਨੇ ਸੀ, ਕੰਮ ਸ਼ੁਰੂ ਕੀਤਾ ਜਿੱਥੇ ਉਹਨਾਂ ਨੂੰ ਲੱਗਿਆ ਕਿ ਹਾਂ ਯਾਰ ਵੀ ਤੁਸੀਂ ਦੱਸੋ 25 ਤੋਂ 26 ਲੱਖ ਰੁਪਇਆ ਕਿਹੜੇ ਵੀਰ ਕੋਲੇ ਹੁੰਦਾ ਵਾ ਲਾਉਣ ਨੂੰ? ਦੱਸੋ ਮੈਨੂੰ, ਇੱਕ ਐਗਜ਼ਾਮਪਲ ਦੇ ਦਿਓ ਕਿ ਕਿਹੜੀ ਬੈਂਕ ਆ ਵੀ 25-26 ਲੱਖ ਰੁਪਏ ਲੋਨ ਦੇ ਦਿੰਦੀ ਆ, ਦੱਸੋ। ਸਿਰਫ ਇੱਕ ਕੰਬਾਈਨ ਤੇ ਹੀ ਲੋਨ ਮਿਲਿਆ ਨਾ, ਜੇ ਕਿਸੇ ਹੋਰ ਕੰਮ ਤੇ ਇਹ ਸਹੂਲਤ ਮਿਲੇ ਤੇ ਆਪੇ ਬੰਦੇ ਹੋਰ ਕਰਨ, ਪਰ ਹੋਰ ਕਿਸੇ ਕੰਮ ਤੇ ਇਹ ਸਹੂਲਤ ਨਹੀਂ ਮਿਲਦੀ, ਖੇਤੀਬਾੜੀ ਸੰਦਾਂ ਤੇ ਹੀ ਮਿਲੀ ਸੀ, ਹਨਾ। ਤੇ ਉਹਦੇ ਕਰਕੇ ਸਾਰਿਆਂ ਨੇ ਇਹ ਚਾਹਿਆ ਕਿ ਯਾਰ ਅਸੀਂ ਕੰਮ ਕਰ ਸਕਦੇ ਹਾਂ, ਚਲੋ ਠੀਕ ਆ ਵੀ ਚਾਰ ਹੱਸ ਕੇ ਵੀ ਵਧੀਆ ਆਪਣਾ ਕੰਮ ਚੱਲੂ, ਪੈਸੇ ਕਮਾਵਾਂਗੇ ਚਾਰ, ਵਧੀਆ ਰੋਟੀ ਖਾਵਾਂਗੇ, ਹਨਾ। ਸਾਰੇ ਵੀਰ ਆਪਾਂ ਇਸੇ ਗੱਲ ਨੂੰ ਹੀ ਭੱਜੇ ਫਿਰਦੇ ਹਾਂ ਕਿ ਯਾਰ ਵੀ ਆਪਾਂ ਕਮਾਈ ਕਰੀਏ ਤਾਂ ਸਾਰਾ ਕੁਝ ਕਰੀਏ। ਤੇ ਪਰ ਹੁਣ ਵੀਰੇ ਉਹ ਤਾਂ ਆਪਣੀ ਕਿਸਮਤ ਦੇ ਵਾਹਿਗੁਰੂ ਨੂੰ ਪਤਾ ਕਿ ਆਪਾਂ ਨੂੰ ਦੇਣਾ ਕੀ ਆ, ਆਪਾਂ ਨੂੰ ਦੇਣਾ ਜਾਂ ਕਿਹਨੂੰ ਦੇਣਾ, ਹਨਾ। ਤੇ ਪਰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਬਿਲਕੁਲ ਵੀ, ਹਨਾ, ਕਿ ਹਾਂ ਵੀ ਉਹਨਾਂ ਨੇ ਆਧਾਰ ਕਾਰਡ ਤੇ ਲੈ ਲਈ।
ਆਹ ਦੇਖੋ, ਆਹ ਵੀ ਜਮਾਂ ਹੀ ਨਵੀਂ ਮਸ਼ੀਨ ਆ, ਬਲਕਾਰ, ਬਿਲਕੁਲ।
ਤੇ ਯਾਨੀ ਕਿ ਇਹ ਗੱਲਾਂ ਕਹਿਣੀਆਂ ਬੰਦ ਕਰੋ ਕਿ ਠੀਕ ਆ, ਜਿਹੜੇ ਵੀਰਾਂ ਨੇ ਲਈਆਂ ਯਾਰ ਲਈਆਂ, ਕੋਈ ਗੱਲ ਨਹੀਂ। ਤੇ ਪਰ ਠੀਕ ਆ, ਉਹ ਕਮਾਈ ਕਰਦੇ ਆ, ਤੇ ਪਰ ਆਪਾਂ ਵੀ ਤਾਂ ਸਾਰਿਆਂ ਨੇ ਆਧਾਰ ਕਾਰਡ ਦਿੱਤੇ ਆ, ਸਾਰਿਆਂ ਨੇ ਆਧਾਰ ਕਾਰਡ ਦੇ ਕੇ ਲੋਨ ਲੈ ਕੇ ਕੰਬਾਈਨਾਂ ਲਈਆਂ ਆ ਸਾਰਿਆਂ ਨੇ। 100 ਦੇ ਵਿੱਚੋਂ ਮਸਾਂ 2% ਬੰਦੇ ਹੋਣਗੇ ਜਿਨ੍ਹਾਂ ਨੇ ਕੈਸ਼ ਚੱਕੀਆਂ ਹੋਣਗੀਆਂ ਕੰਬਾਈਨਾਂ। ਸਾਰਿਆਂ ਨੇ ਵੀਰੇ ਲੋਨ ਤੇ ਲਈਆਂ ਹੁੰਦੀਆਂ ਨੇ ਤਕਰੀਬਨ ਮੇਰੇ ਖਿਆਲ 'ਚ। ਤੇ ਫਿਰ ਆਪਾਂ ਕਿਉਂ ਇਹ ਗੱਲਾਂ ਕਰਦੇ ਆ? ਤੇ ਇਹ ਗੱਲਾਂ ਤੇ ਕੋਈ ਫਾਇਦਾ ਨਹੀਂ ਹੁੰਦਾ ਕਿ ਆਪਾਂ ਬਾਰ-ਬਾਰ, ਆਪਾਂ ਆਪ ਕੰਬਾਈਨ ਚਲਾਉਂਦੇ ਆ, ਆਪ ਵੀ ਤਾਂ ਲੋਨ ਤੇ ਹੀ ਲਈ ਹੋਈ ਆ, ਆਪ ਕਿਹੜਾ ਸਾਰਾ ਕੈਸ਼ ਦੇ ਕੇ ਲਿਆਏ ਸੀ ਆਪਾਂ। ਤੇ ਉਹਨਾਂ ਦੀ ਵਾਰ ਨੂੰ ਆਪਾਂ ਇਹ ਗੱਲਾਂ ਕਹਿ ਰਹੇ ਆ ਜਿਹੜੇ ਵੀਰਾਂ ਨੇ ਕੰਬਾਈਨਾਂ ਲਈਆਂ। ਹਾਂ, ਕੰਬਾਈਨਾਂ ਆਈਆਂ ਬਹੁਤ ਜ਼ਿਆਦੇ ਆ, ਬਹੁਤ ਨਜਾਇਜ਼ ਕੰਬਾਈਨਾਂ ਆਈਆਂ, ਆਉਣੀਆਂ ਨਹੀਂ ਸੀ ਚਾਹੀਦੀਆਂ ਇੰਨੀਆਂ। ਤੇ ਉਹਨਾਂ ਦਾ ਸਾਈਡ ਇਫੈਕਟ ਵੀ ਪਿਆ ਵਾ ਹਨਾ ਸੀਜ਼ਨ ਦੇ ਉੱਤੇ, ਜਾਂ ਹੁਣ ਉਹ ਵੀਰਾਂ ਨੂੰ ਵੀ ਔਖਾ ਹੋਣਾ ਜਿਨ੍ਹਾਂ ਦੇ ਸੀਜ਼ਨ ਹੀ ਨਹੀਂ ਲੱਗੇ, ਜਿਨ੍ਹਾਂ ਨੇ ਕਿਸ਼ਤਾਂ ਭਰਨੀਆਂ। ਤੇ ਪਰ ਉਹੋ ਜਿਹੀਆਂ ਚੀਜ਼ਾਂ ਦਾ ਪਰਹੇਜ਼ ਵੀਰੇ ਆਪ ਹੀ ਦੇਖਿਆ ਕਰੋ, ਦੇਖ ਕੇ ਆਪਾਂ ਉਧਰ ਨੂੰ ਇਨਵੈਸਟ ਕਰੋ ਪੈਸੇ ਜਿੱਧਰ ਨੂੰ ਕਰਨੇ ਚਾਹੀਦੇ। ਤਾਂ ਇਸ ਚੀਜ਼ ਨੂੰ ਨਾ ਕਿਹਾ ਕਰੋ ਵੀਰੇ ਇਦਾਂ। ਲਓ ਜੀ, ਆਪਾਂ ਲੈ ਆਏ ਸਮਾਨ, ਤੇਲ ਤੂਲ ਸਾਰਾ ਕੁਝ ਲੈ ਆਂਦਾ, ਥਾਰ ਭਰ ਲਿਆਂਦੀ ਸੀ ਪੂਰੀ। ਵੀਰੇ ਆਹ ਲਹਾਇਓ ਯਾਰ ਸਮਾਨ, ਤੇਲ। ਤੁਸੀਂ ਕਰ ਲਾ ਬਾਈ, ਕਰ ਲਾ, ਆਪੇ ਲਾਉਣਗੇ। ਆ ਲਹਾ ਬਾਲਟੀਆਂ। ਨਹੀਂ, ਦੋਨਾਂ ਮਸ਼ੀਨਾਂ ਦੀਆਂ ਨੇ, ਲਾਹ ਲਾ ਜਾਣੀ। ਗੁਟਕੇ ਚੈੱਕ ਕਰਨ ਲੱਗੇ ਆ। ਆ ਦੇਖ ਲਓ, ਆਹ ਗੁਟਕਾ ਟੁੱਟਿਆ ਹੋਇਆ ਨਿਕਲਿਆ ਇੱਕ, ਹਨਾ। ਇਹ 1000 ਰੁਪਏ ਕੀਮਤ ਹੈ ਇਹ ਗੁਟਕੇ ਦੀ, ਇੱਕ ਦੀ। ਪਰ ਦੇਖ ਲਓ, ਘਸਿਆ ਜਮਾ ਨਹੀਂ ਹੋਇਆ ਵਾ ਗੁਟਕਾ, ਹੁਣ ਉਦਾਂ ਦਾ ਹੀ ਉਦਾਂ ਪਿਆ। ਲਓ ਜੀ, ਅੱਜ ਦੂਜੀ ਮਸ਼ੀਨ ਵੀ ਧੋਤੀ ਗਈ, ਨਿਬੜ ਗਿਆ ਕੰਮ। ਜਿਹੜੇ ਰਹਿੰਦੇ ਸੀ ਅੱਜ ਵੱਢ ਆਏ, 5 ਕਿੱਲੇ ਰਹਿੰਦੇ ਸੀ, ਅੱਜ ਨਿਬੜਿਆ ਕੰਮ ਆਪਣੇ ਸੀਜ਼ਨ ਦਾ। ਲੱਗੇ ਹੋਏ ਆ ਧੋਣ ਤੇ ਫਿਰ ਇਹ ਵੀ ਕਰਨ। ਰੈਂਪੀ ਸਮਾਰ ਕੇ ਧੋਈਂ ਉੱਪਰੋਂ। ਇਹ ਮੱਕੀ ਆ ਵੀਰੇ ਆਪਣੀ 9108। ਇੱਥੇ ਸਾਰੀ ਮੱਕੀ 9108 ਆ। ਦੋ ਦੋ ਛੱਲੀ ਆ ਰਹੀ ਆ, ਦੋ ਦੋ ਛੱਲੀ। ਤੇ ਹਾਈਟ ਵੀ ਬੜੀ ਸੋਹਣੀ ਕਰੀ ਹੋਈ ਆ ਮੱਕੀ ਨੇ। ਸਾਰੀ ਛੱਲੀ ਬਾਊ ਝੰਡਾ ਕੱਢ ਗਈ ਤੇ ਪੂਰੀ ਵਧੀਆ ਵਾ, ਟੌਪ ਕਲਾਸ ਖੜੀ ਆ, ਐਵੇਂ ਕਹੀਏ ਤੁਹਾਨੂੰ।
ਤੇ ਕੱਲ੍ਹ ਤੋਂ ਲਾਈਟ ਦੀ ਵਾਰੀ ਵੀ ਪੂਰੀ ਸਾਰੀ ਦਿਹਾੜੀ 8 ਘੰਟੇ ਚੱਲ ਪੈਣੀ ਆ, ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ, 17 ਵਜੇ ਤੱਕ। ਤੇ ਚਲੋ ਓਨੇ ਨਾਲ ਆਪਣਾ ਵਧੀਆ ਫੇਰ ਸਰਨ ਲੱਗ ਜਾਣਾ ਮੱਕੀ ਦਾ, ਟੈਨਸ਼ਨ ਫਰੀ ਫੇਰ, ਫੇਰ ਨਹੀਂ ਕਿਸੇ ਵੀ ਚੀਜ਼ ਦੀ। ਹੁਣ ਇੱਥੇ ਨਾ ਆਹ ਮੋਟਰ ਤੇ ਆਪਣੇ 20 ਕਿੱਲੇ ਆ ਇਹਦੇ ਮੱਕੀ ਦੇ, ਤੇ 4 ਤੋਂ 4.75 ਕਿੱਲੇ, 4.5 ਤੋਂ 4.75 ਕਿੱਲੇ ਹੈਗੇ ਆ ਉਹਦੇ ਆਪਣੇ ਮੂੰਗੀ ਦੇ, ਹਨਾ। ਤੇ ਇੱਥੇ ਪੂਰਾ ਪੂਰਾ ਹੀ ਸਰਦਾ ਮੋਟਰ ਦਾ, ਇੱਕ ਮਿੰਟ ਵੀ, ਇੱਕ ਦਿਨ ਵੀ ਕਦੇ ਬੰਦ ਨਹੀਂ ਕਰੀ ਮੋਟਰ, ਨਾ ਹੀ ਹੋਈ ਆ ਕਦੇ, ਐਵੇਂ ਤੁਹਾਨੂੰ ਕਹਾਂ। ਤੇ ਬਹੁਤ ਹੀ ਟਾਈਟ ਰਹਿੰਦਾ ਇੱਥੇ ਕੰਮ। ਤੇ ਸੂਆ ਇੱਕ ਦਿਨ ਮਿਲਿਆ ਸੀਗਾ, ਸੂਏ ਦੀ ਵਾਰੀ ਹੈਗੀ ਆ ਇੱਥੇ, ਪਰ ਉਹ ਇੱਕ ਦਿਨ ਹੀ ਮਿਲਿਆ, ਉਦੋਂ ਬਾਅਦ ਮਿਲਿਆ ਨਹੀਂ। ਕਿਉਂ ਨਹੀਂ ਮਿਲਿਆ? ਕਿਉਂਕਿ ਉੱਥੇ ਕਣਕ ਵਾਲੇ ਵੱਢ ਖੜ੍ਹੇ ਆ, ਉਹ ਕਹਿੰਦੇ ਵੀ ਸਾਡੇ ਪਾਣੀ ਨਾ ਟੁੱਟ ਜਾਵੇ ਵੀਰੇ, ਵੀ ਅਸੀਂ ਤੂੜੀ ਬਣਾਉਣੀ ਆ। ਫਿਰ ਉਹਦੇ ਚੱਕਰ ਦੇ ਵਿੱਚ ਬੰਦ ਕਰ ਛੱਡਿਆ। ਤਾਂ ਕਰਕੇ ਐਤਕੀਂ ਬੰਨਿਆਂ ਬੁੰਨਿਆਂ ਤੇ ਸਪਰੇਹਾਂ ਐਨ ਕਰਵਾਈ ਬੈਠਾ ਮੈਂ ਪਹਿਲਾਂ ਹੀ, ਵੀ ਬੰਨਾ ਬੁੰਨਾ ਨਾ ਖਰਾਬ ਨਾ ਰੱਖਿਓ, ਕੱਖਾਂ ਵਾਲੀ ਸਪਰੇਅ ਕਰ ਦਿਓ, ਕੋਈ ਗੱਲ ਨਹੀਂ। ਕਿਉਂਕਿ ਬੰਦੇ ਹੈਗੇ ਆ ਥੋੜ੍ਹੇ ਹੁਣ ਵੀਰੇ, ਪੂਰੇ ਪੂਰੇ ਜਿਹੇ ਹੀ ਆ ਅਸੀਂ ਸਾਰੇ ਬੰਦੇ, ਪੂਰੀਆਂ ਪੂਰੀਆਂ ਮੋਟਰਾਂ ਹੀ ਚੱਲਦੀਆਂ। ਤੇ ਉਹ ਚੱਕਰ ਦੇ ਵਿੱਚ ਇੰਨਾ ਟਾਈਮ ਨਹੀਂ ਹੈਗਾ ਕਿ ਘੜ ਲਈਏ ਹਨਾ ਆਪਾਂ, ਤਾਂ ਕਰਕੇ ਬੰਦੇ ਆਪਣੇ ਲੱਗੇ ਹੀ ਰਹਿੰਦੇ ਆ ਵੱਢਣ ਨੂੰ। ਬੰਨਿਆਂ ਬੁੰਨਿਆਂ ਤੇ ਸਪਰੇਹਾਂ ਸਾਰੇ ਕਰਵਾਤੀਆਂ ਸੀ ਮੈਂ। ਤੇ ਤੁਹਾਨੂੰ ਦਿਖਾਉਂਦੇ ਆ ਆਪਣੀ ਦੂਜੀ ਮੂੰਗੀ ਵੀ, ਜਿਹੜੀ ਆਪਣੇ ਸੀਗੇ ਆਪਣੇ 5 ਕੁ ਕਿੱਲੇ ਦੇ ਨੇੜੇ ਬੀਜਿਆ, ਜਿਹੜੀ ਅਗੇਤੀ ਮੂੰਗੀ ਆ ਬੰਸੀ ਗੋਲਡ ਵਾਲੀ ਹਨਾ, ਜਿੱਥੋਂ ਆਪਾਂ ਸ਼ੁਰੂਆਤ ਕਰੀ ਸੀ, ਉਹ ਦਿਖਾਉਂਦੇ ਆ ਤੁਹਾਨੂੰ। ਇੱਥੇ ਆ ਕੇ ਖਾਲ ਤੰਗ ਹੋ ਗਿਆ ਪੂਰਾ ਐਨ ਵਧੀਆ। ਲਓ ਵੀਰੇ, ਦੋ ਪਾਣੀ ਲਾਤੇ ਆਪਾਂ ਇਹ ਮੂੰਗੀ ਨੂੰ। ਦੋ ਪਾਣੀ ਲਾਉਣ ਤੋਂ ਬਾਅਦ ਅਜਿਹਾ ਹਾਲ ਆ ਇਹਦਾ ਮੂੰਗੀ ਦਾ। ਬਹੁਤ ਸੋਹਣੀ ਆ ਮੂੰਗੀ ਹਨਾ। ਤੇ ਇਹਦੇ ਨਾਲ ਆਪਾਂ DAP ਪਾਇਆ ਸੀ, ਬੰਸੀ ਗੋਲਡ। ਤੇ ਇਹ ਸਾਰਾ ਖੱਤਾ ਪੂਰਾ ਸੋਹਣਾ, ਬਸ ਕੱਲਾ ਆਹ ਪੱਟੇ ਦੇ ਵਿੱਚ ਦੋ ਕਿਆਰੇ ਮਾੜੇ ਆ। ਆਹ ਕਿਆਰੇ ਇਹ ਵੀ ਮਾੜੇ ਇਉਂ ਆ ਕਿ ਇਹਨਾਂ 'ਚ ਨਾ ਆਹ ਦੌਗੀਆਂ ਜਿਹੀਆਂ 'ਚ ਇੱਥੇ ਕੁ ਉਹ ਮੋਥਾ ਹੋਇਆ ਆ, ਉਹ ਨਹੀਂ ਹੈਗਾ। ਵਾਹ ਜੀ ਵਾਹ, ਮੂੰਗੀ ਮੋਥੇ ਨਾਲੋਂ ਸੋਹਣੀ, ਮੋਥਾ ਮੂੰਗੀ ਨਾਲੋਂ ਸੋਹਣਾ, ਉਹ ਕੰਮ ਹੋਇਆ ਹੋਇਆ। ਉਹ ਤੇ ਧਲੀਆਂ ਜਿਹੀਆਂ ਨੇ ਦੋ ਕੁ ਇੱਥੇ ਕੁ। ਮੋਥਾ ਮਰਿਆ ਨਹੀਂ। ਤੇ ਬਾਕੀ ਚਲੋ ਦੇਖੀ ਜਾਂਦੀ ਆ, ਬਾਕੀ ਤਾਂ ਸਾਰੀ ਮੂੰਗੀ ਸੋਹਣੀ ਆ। ਆਹ ਦੇਖ ਲਓ ਕਿੰਨੀ ਭਾਰੀ ਹੋਈ ਹੋਈ, ਵਧੀਆ ਹੋਈ ਹੋਈ। ਬਸ ਉਹੀ ਇੱਕ ਧਲੀ ਆ। ਅਸਲ 'ਚ ਨਾ ਮੂੰਗੀ ਦੇ ਵਿੱਚ ਆਪਾਂ ਇੰਨੇ ਟ੍ਰੇਨਡ ਹੈ ਨਹੀਂ। ਮੂੰਗੀ ਤਾਂ ਮੈਂ ਸਾਰੀ ਪੁੱਛ ਕੇ ਹੀ ਕਰਦਾ ਹੁੰਦਾ। ਮੂੰਗੀ ਸਾਡੇ ਕੋਲ ਤਾਂ ਮੂੰਗੀ ਬਹੁਤ ਥੋੜ੍ਹਾ ਝਾੜ ਦਿੰਦੀ ਆ ਸਾਡੇ ਏਰੀਏ ਦਾ, ਪਤਾ ਨਹੀਂ ਕੀ ਕਾਰਨ ਆ ਹਨਾ, ਕੀ ਸਾਡੇ ਨਹੀਂ ਝਾੜ ਝੂੜ ਬਾਹਲਾ ਦਿੰਦੀ। ਤੇ ਸਾਡੇ ਤਾਂ ਪਿਛਲੀ ਵਾਰ ਮੇਰੇ 5 ਕੁਇੰਟਲ ਦੀ ਨਿਕਲੀ ਸੀ, ਤੇ ਐਵੇਂ ਮੈਂ ਝੂਠ ਮਾਰਾਂ ਵੀਰੇ, ਭਾਰੀ ਪੂਰੀ ਸੀ। ਤੁਸੀਂ ਦੇਖ ਲਿਓ ਵੀਡੀਓ ਹਨਾ ਕੱਢ ਕੇ, ਭਾਰੀ ਪੂਰੀ ਸੀਗੀ। ਆ ਜਿਵੇਂ ਹੁਣ ਭਾਰੀ ਆ, ਐਦਾਂ ਹੀ ਮੂੰਗੀ ਭਾਰੀ ਸੀ। ਦੇਖ ਲਓ ਫੁੱਲ ਫੁੱਲ ਕਿੰਨਾ ਆਇਆ ਹੋਇਆ ਨਾ, ਪੂਰਾ ਵਧੀਆ ਫੁੱਲ ਆਇਆ ਹੋਇਆ। ਤੇ ਜੋ ਸੀਗਾ ਉਹ ਹੈਗਾ ਸੀ। 5 ਕੁਇੰਟਲ ਦੀ ਮਸਾਂ ਹੋਈ ਸੀ। ਤੇ ਆਪਣੇ ਸੀਗੇ ਪਿਛਲੀ ਵਾਰ 30 ਕਿੱਲੇ, 30 ਕਿੱਲਿਆਂ 'ਚੋਂ 5 ਕੁਇੰਟਲ ਦੀ ਹੋਈ ਸੀ ਬਸ। ਤੇ ਹੁਣ ਐਤਕੀ ਦੇਖੋ ਕਿੰਨੀ ਦੀ ਹੁੰਦੀ ਆ। ਫਲੀ ਤਾਂ ਆਈ ਜਾਂਦੀ ਆ, ਹੁਣ ਪਾਣੀ ਫੇਰ ਲੱਗ ਜਾਣਾ, ਫਲੀ ਫੇਰ ਆ ਜਾਣੀ। ਗਿੱਲੇ ਗਿੱਲੇ ਨੂੰ ਪਾਣੀ ਫੇਰ ਤੋਰ ਦਾਂਗੇ, ਕਿਉਂਕਿ ਆਹ ਮੱਕੀ ਵੀ ਆਪਣੀ ਖੜ੍ਹੀ ਆ ਇੱਥੇ। ਆ ਇੱਕ ਦੋ ਕਿਆਰੇ ਰਹਿੰਦੇ ਆ ਬੁੜੇ ਦੇ ਪਾਣੀ ਲਾਉਣ ਨੂੰ, ਇਹ ਲਾ ਦੂਗਾ ਪਾਣੀ ਫੇਰ। ਲਓ ਜੀ, ਅੱਜ ਆ ਗਿਆ ਮਸ਼ੀਨ ਵਾਲਾ ਹੋਰ ਜਿਹੜਾ ਕੰਪਨੀ ਵਾਲਾ ਮੁੰਡਾ। ਕਿਹੜੀ ਮਸ਼ੀਨ ਦੇ ਦੱਸੋ ਵੀ ਰਿਪੇਅਰ ਕਰਨ ਆਉਂਦੇ ਆ ਬੰਦੇ, ਕਿਹੜੀਆਂ ਕਿਹੜੀਆਂ ਕੰਬਾਈਨਾਂ ਦੇ ਰਿਪੇਅਰ ਕਰਾਉਣ ਆਉਂਦੇ ਆ ਬੰਦੇ, ਦੱਸਿਓ ਕਮੈਂਟ ਕਰਕੇ ਜ਼ਰੂਰ। ਅੱਜ ਤੇਲ ਬਦਲੀ ਕਰਨਾ, ਗੇਅਰ ਆਇਲ, ਇੰਜਣ ਆਇਲ। ਭਰ ਗਈ ਬਾਲਟੀ? ਜਿਹੜਾ ਇਹਦਾ ਗੇਅਰ ਆਇਲ ਨਿਕਲਣਾ, ਆਪਾਂ ਸਾਂਭ ਕੇ ਰੱਖ ਲੈਣਾ ਵੀ ਫਿਰ ਲੋੜ ਪੈਂਦੀ ਰਹਿੰਦੀ ਆ। ਉਹਦੇ ਡਰਮ ਲਾਤਾ ਆਪਾਂ, ਉਹ 'ਚ ਪਾ ਦੇਣਾ ਤੇਲ ਫਿਰ ਨਾ, ਜਿਵੇਂ ਰੋਟਾਵੇਟਰ 'ਚ ਵਰਤਣਾ ਜਾਂ ਕਿਸੇ ਹੋਰ 'ਚ, ਉਹ 'ਚ ਵਰਤਿਆ ਜਾਊ ਗੇਅਰ ਆਇਲ। ਇਹ ਤਾਂ ਹੈਗਾ ਬਿਲਕੁਲ ਨਵਾਂ ਹੀ ਆ। ਕੋਈ ਬੋਤਲ ਹੈਗੀ ਜਾਂ ਕੀ ਵੀ ਦੇਖ ਲਓ।
ਲਾ ਲਾ, ਨਾਲ ਲਾ ਦੇ, ਨਾਲ ਲਾ ਦੇ। ਚੱਲ। ਬਸ ਪਲਟ ਦੇ, ਪਲਟ ਦੇ, ਧਾਰ ਲਾ ਲਾ, ਧਾਰ ਬਣਾ ਲਾ, ਧਾਰ। ਅੱਛਾ। ਥੋੜ੍ਹਾ ਥੋੜ੍ਹਾ ਪਾਓ। ਨਹੀਂ ਨਹੀਂ, ਹਵਾ ਹੀ ਭਰੀ ਸੀ ਬਸ। ਹਾਂਜੀ, ਅੱਜ ਪਾ ਲਿਆ ਕਟਰ ਮੱਕੀ ਵਾਲਾ, ਦੂਜੀ ਮਸ਼ੀਨ ਨੂੰ ਪਾ ਲਿਆ ਤੇ ਇਹਦੇ ਮਸ਼ੀਨ ਦਾ ਖੋਲ੍ਹਣ ਲੱਗਿਆ ਗੇਅਰ। ਗੇਅਰ ਦਾ ਚੈੱਕ ਕਰਦੇ ਆ ਵੀ ਗੇਅਰ ਦਾ ਜਿਹੜਾ ਕੁਝ ਖਰਾਬ ਆ, ਵੀ ਜੇ ਕੁਝ ਹੋਣ ਵਾਲਾ ਕੰਮ ਤਾਂ ਨਾਲ ਹੀ ਚੈੱਕ ਹੋ ਜਾਊਗਾ। ਤੇ ਕਟਰ ਪਾ ਕੇ ਉਧਰ ਛਾਵੇਂ ਕੱਢਣ ਲੱਗਿਆ ਵੀ ਕਟਰ ਦਾ ਜਿਹੜਾ ਕੁਝ ਖਰਾਬ ਆ ਫਿਰ ਉਹ ਦੇਖ ਲਈਏ ਬਸ। ਗੇਅਰ ਥੱਲੇ ਲਾਉਣਾ ਪੈਣਾ, ਗੇਅਰ ਲਾਉਣਾ ਪੈਣਾ ਕਿ ਨਹੀਂ? ਥੋੜ੍ਹਾ ਹੀ ਖੋਲ੍ਹਣਾ। ਲਓ ਜੀ, ਮੱਕੀ ਵਾਲਾ ਕਟਰ ਨਾ ਛਾਵੇਂ ਕੱਢ ਲਿਆ। ਮੈਂ ਕਿਹਾ ਛਾਵੇਂ ਕੱਢ ਲਓ ਬਾਈ, ਜਿਹੜਾ ਕੁਝ ਕਰਨਾ ਹੋਵੇ ਇੱਥੇ ਖੋਲ੍ਹ ਕੇ ਕਰ ਲੂ। ਤੇ ਆਹ ਗੁਰਮੇਲ ਬਾਈ ਹੋਣੀ ਆ ਗਏ। ਇਹ ਆਹ ਮਸ਼ੀਨ ਦਾ ਵੀ gear oil, engine oil change ਕਰਨਾ। ਤੇ ਅੱਜ ਇਹ ਪਹਿਲਾਂ ਆਈ ਨਹੀਂ ਸੀ, ਕਹਿੰਦੀ ਕੱਲ੍ਹ ਨੂੰ ਲੱਗਾਂਗੇ। ਤੇ ਮੈਂ ਕਿਹਾ ਯਾਰ ਤੁਸੀਂ ਆ ਜਾਓ ਹੁਣ, ਨਾਲ ਹੀ ਕੰਮ ਮੁੱਕੂ, ਆਏ ਹੋਏ ਆ ਹਾਲੈਂਡ ਵਾਲੇ, ਤੇ ਕਰਕੇ ਆਪਦਾ ਨਾਲੇ ਜੇ ਕੋਈ ਸਮਾਨ ਮੰਗਾਉਣ ਵਾਲਾ ਤਾਂ ਨੋਟ ਹੋ ਜਾਊਗਾ, ਨੋਟ ਹੋਇਆ ਮੰਗਾ ਲਾਂਗੇ ਸਮਾਨ ਜੇ ਕੁਝ ਲਿਖਣ ਵਾਲਾ। ਇਹ ਟਰਾਲੇ ਦੇ ਨਾਲ ਨਾ ਉਹ ਇਹ ਕਟਰ ਦੇ ਨਾਲ ਕੁਝ ਨਹੀਂ ਸੀਗਾ ਵੀ, ਨਾ ਤਾਂ ਹੈਗਾ ਸੀਗਾ ਟਰਾਲਾ ਵਾ, ਇਹ ਬਸ ਐਵੇਂ ਧਰਤੀ ਤੇ ਨਿਕਲ ਜਾਂਦਾ ਵੀ ਜੇ ਧਰਤੀ ਤੇ ਰੱਖ ਕੇ ਹੀ ਪਾਉਣਾ ਵਾ। ਨਹੀਂ ਲੱਗ ਗਿਆ, ਕਰ ਲਾ ਥੱਲੇ ਕਟਰ। ਤੇ ਇਹਦੇ ਨਾਲ ਕੁਝ ਨਹੀਂ ਆਉਂਦਾ ਤੇ ਇਹ ਐਵੇਂ ਧਰਤੀ ਤੇ ਨਿਕਲ ਜਾਂਦਾ, ਧਰਤੀ ਤੇ ਹੀ ਪੈ ਜਾਂਦਾ। ਚੌੜਾ ਵੀ ਬਹੁਤ ਘੱਟ ਆ, ਇਹ ਕਦੀ ਕੱਢਣਾ ਹੀ ਨਹੀਂ ਪੈਂਦਾ। ਲੈ ਦੱਸ, ਇੰਨਾ ਕੁ ਬਾਹਰ ਆ ਕੰਬਾਈਨ ਤੋਂ, ਲੈ ਜਿਵੇਂ ਮਰਜ਼ੀ ਪਹੀ ਪੂਹੀ ਤੇ ਕੋਈ ਦਿੱਕਤ ਹੀ ਨਹੀਂ ਆਉਂਦੀ। ਜਿਵੇਂ ਮਰਜ਼ੀ ਲਈ ਫਿਰੋ। ਚੱਲ ਰੱਖ, ਰੋਕੇ, ਚੱਲ। ਉਹ ਕੱਢ ਦੇ ਥੱਲੇ।
ਫੀਡਰ ਕਰ ਲੈ ਥੱਲੇ। ਚਾ ਕੋਈ ਨਹੀਂ, ਫੇਰ ਲਾ ਲਾਂਗੇ ਕੁਛ। ਤੁਸੀਂ ਆਪਦੇ ਵਾਲੀ ਮਗਰ ਪਾ ਕੇ ਚੱਕ ਲਿਓ ਜੇ ਚੱਕਣਾ ਹੋਇਆ।